ਅੱਜ ਪੰਜਾਬ ਦੇ ਵਿੱਚ ਕੋਈ ਡੇਰਾ ਹੋਵੇ ਜਿੱਥੇ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ ਹੋਵੇ, ਆ ਲਾਈਵ ਸੁਣ ਰਹੇ ਮੇਰੇ ਵੀਰ, ਕੋਈ ਬਾਬੇ ਦਾ ਚੇਲਾ ਵੀ ਸੁਣ ਰਿਹਾ ਹੋਵੇ ਤਾਂ ਉਹਦਾ ਲਿੰਕ ਭੇਜ ਦਿਓ ਸਾਨੂੰ। ਕੱਲ੍ਹ ਦੀ ਕਥਾ 'ਚ ਮੈਂ ਸੋਧ ਕਰ ਲੂੰ ਆਪਣੀ। ਕਿ ਬਾਬੇ ਦਾ ਕੋਈ ਚੇਲਾ ਸੁਣ ਰਿਹਾ ਹੋਵੇ ਲਾਈਵ ਤੇ ਲਿੰਕ ਸਾਡੇ ਪੇਜ ਤੇ ਭੇਜ ਦਿਓ, ਤੇ ਕੱਲ੍ਹ ਨੂੰ ਮੈਂ ਲਾਈਵ ਮਾਫੀ ਮੰਗਾਂਗਾ, ਮੇਰੇ ਕੋਲੋਂ ਗਲਤੀ ਹੋ ਗਈ, ਮੈਂ ਗਲਤ ਬੋਲ ਦਿੱਤਾ ਸੀ। ਠੀਕ ਹੈ ਜੀ। ਉਹਨਾਂ ਨੂੰ ਪਤਾ ਹੈ ਵੀ ਜੇ ਭਾਈ ਮਨੀ ਸਿੰਘ ਵਰਗੇ ਮਹਾਨ ਗੁਰੂ ਕੇ ਸਿੱਖਾਂ ਦੇ ਸ਼ਹੀਦੀ ਦਿਹਾੜੇ ਅਸੀਂ ਮਨਾ ਲਏ, ਜਿਹੜੀਆਂ ਅਸੀਂ ਦੁਰਵਰਤੋਂ ਕਰਦੇ ਹਾਂ ਗੋਲਕਾਂ ਦੀਆਂ, ਲੋਕ ਸਾਡੇ ਤੇ ਸਵਾਲ ਕਰਨਗੇ। ਇਸ ਕਰਕੇ ਉਹਨਾਂ ਗੁਰਸਿੱਖਾਂ ਦੇ ਨਾਮ ਲੈਣੇ ਨਹੀਂ। ਸਾਡੀ ਕਿਸੇ ਦੇਹਧਾਰੀ ਨਾਲ ਕੋਈ ਦੁਸ਼ਮਣੀ ਨਹੀਂ, ਨਾ ਸਾਡੀ ਕਿਸੇ ਦੇ ਨਾਲ ਜ਼ਮੀਨ ਦੀ ਲੜਾਈ ਹੈ, ਵੱਟ ਬੰਨੇ ਦੀ ਲੜਾਈ ਤੇ ਸਾਡੀ ਕਿਸੇ ਨਾਲ ਹੈ ਹੀ ਨਹੀਂ। ਸਾਡੀ ਲੜਾਈ ਕਾਹਦੀ ਹੈ ਕਿ ਪਿਆਰਿਓ, ਐਨੀ ਐਨੀ ਸੰਗਤ ਤੁਹਾਡੇ ਕੋਲ ਆਉਂਦੀ ਹੈ, ਕਿਸੇ ਗੁਰੂ ਕੇ ਪਿਆਰੇ ਸਿੱਖ ਦਾ ਵੀ ਦਿਨ ਮਨਾ ਲਓ, ਤੁਹਾਨੂੰ ਆਪਣੇ ਬਾਬਿਆਂ ਦੀਆਂ ਬਰਸੀਆਂ ਮਨਾਉਣ ਤੋਂ ਵਿਹਲ ਹੀ ਹੈ ਨਹੀਂ। ਪਿੰਡਾਂ 'ਚੋਂ ਜਾਂਦਾ ਦੁੱਧ ਲੱਸੀ ਇਕੱਠਾ ਹੋ ਕੇ, ਹਾਂਜੀ, ਗ੍ਰੰਥੀਆਂ ਦੇ ਸੰਘ ਸੁੱਕ ਜਾਂਦੇ ਆ ਮਹੀਨਾ ਮਹੀਨਾ ਅਨਾਉਂਸਮੈਂਟ ਕਰਦਿਆਂ ਦੇ। ਸਾਧ ਸੰਗਤ ਜੀ, ਮਹਾਂਪੁਰਖਾਂ ਦੀ ਬਰਸੀ ਹੈ, ਦੁੱਧ ਤੇ ਮੱਖਣ ਤੇ ਲੱਸੀ ਲੈ ਕੇ ਇੱਥੇ ਆਓ, ਬਾਬਿਆਂ ਦੀ ਗੱਡੀ ਆ ਗਈ ਆ। ਫਿਰ ਖਾ ਖਾ ਕੇ ਬਾਬੇ ਜਦੋਂ ਡੇਢ ਡੇਢ ਕੁਇੰਟਲ ਦੇ ਹੋ ਜਾਂਦੇ ਆ, ਫਿਰ ਕਹਿੰਦੇ ਮਹਾਂਪੁਰਖਾਂ ਦੀ ਲੀਲਾ ਹੈ। ਜਿਹੜਾ ਘਰ ਦੇ ਵਿੱਚ ਮਾੜਾ ਮੋਟਾ ਦੁੱਧ ਆਪਾਂ ਰੱਖਿਆ ਹੁੰਦਾ, ਉਹ ਵੀ ਬੀਬੀਆਂ ਬਾਬਿਆਂ ਨੂੰ ਪਾ ਦਿੰਦੀਆਂ, ਤੇ ਫਿਰ ਆਪੇ ਕਹੀ ਜਾਣਗੇ ਬਾਬਾ ਜੀ ਦਾ ਰੰਗ ਵੇਖੋ ਕਿੱਡਾ ਭਖਦਾ, ਸਾਰਾ ਦੁੱਧ ਤੁਸੀਂ ਇਕੱਠਾ ਕਰਕੇ ਦਿੱਤਾ, ਰੰਗ ਭਖਣਾ ਹੀ ਹੈ। ਹਾਂਜੀ, ਉਹ ਬੋਲੋ ਗੁਰੂ ਕੇ ਪਿਆਰਿਓ। ਕਈਆਂ ਨੂੰ ਬੜਾ ਗੁੱਸਾ ਲੱਗਦਾ, ਕਈ ਆ ਸੁਣ ਕੇ ਸਾਨੂੰ ਕਹਿੰਦੇ ਤੈਨੂੰ ਕੀੜੇ ਪੈਣੇ ਆ, ਵੇਖੀ ਤੈਨੂੰ ਆਹ ਹੋ ਜਾਣਾ ਹੈ। ਹਾਂਜੀ, ਤੂੰ ਮਹਾਂਪੁਰਖ ਨੂੰ ਇਦਾਂ ਕਹਿੰਦਾ। ਮੈਂ ਤੁਹਾਡੇ ਸਾਹਮਣੇ ਇੱਕ ਸਵਾਲ ਰੱਖਿਆ ਕਿ ਭਾਈ ਮਨੀ ਸਿੰਘ ਦਾ ਸ਼ਹੀਦੀ ਦਿਹਾੜਾ ਪੰਜਾਬ ਦੇ ਕਿਹੜੇ ਡੇਰੇ 'ਚ ਇਹਨਾਂ ਦਿਨਾਂ 'ਚ ਮਨਾਇਆ ਗਿਆ ਜਾਂ ਮਨਾਇਆ ਜਾਏਗਾ, ਉਹਦਾ ਲਿੰਕ ਭੇਜ ਦਿਓ। ਮੈਂ ਕੋਈ ਗਲਤ ਗੱਲ ਕਹੀ ਹੈ? ਬੋਲੋ ਗੁਰੂ ਕੇ ਪਿਆਰਿਓ, ਮੈਂ ਤੇ ਇਹੋ ਕਿਹਾ ਨਾ। ਇਹ ਉਹ ਗੁਰੂ ਕੇ ਪਿਆਰੇ ਸੀ ਜਿਨ੍ਹਾਂ ਨੇ ਗੁਰੂ ਦੇ ਅੱਗੇ ਅਰਪਣ ਹੋਣ ਵਾਲੀ ਮਾਇਆ ਨੂੰ ਸਰਕਾਰ ਦੇ ਖਜ਼ਾਨੇ 'ਚ ਨਹੀਂ ਜਾਣ ਦਿੱਤਾ। ਕਹਿੰਦੇ ਇਹ ਪੈਸਾ ਲੋਕ ਭਲਾਈ ਦੇ ਕੰਮਾਂ ਵਾਸਤੇ ਹੈ, ਇਹ ਦਸਵੰਧ ਦੀ ਕਮਾਈ ਹੈ, ਕਿਸੇ ਪਰਉਪਕਾਰੀ ਦੀ ਥਾਂ ਤੇ ਲੱਗੇਗਾ। ਅਸੂਲ ਤਾਂ ਇੱਦਾਂ ਹੀ ਬਣਦੇ ਆ ਨਾ, ਜੇ ਇੱਕ ਵਾਰੀ 10,000 ਦਿੰਦੇ, ਅਗਲੀ ਵਾਰੀ ਅਗਲੇ 20 ਮੰਗਦੇ। ਜੇ ਕੋਈ ਤੀਜਾ ਆਣ ਕੇ ਭਾਈ ਮਨੀ ਸਿੰਘ ਦੀ ਜਗ੍ਹਾ ਬੈਠਦਾ, ਉਹਦੇ ਕੋਲ 50 ਮੰਗਦੇ, ਸਰਕਾਰ ਨੂੰ ਮੂੰਹ ਪੈ ਜਾਣਾ ਸੀ ਕਿ ਇਹ ਤੇ ਹੁਣ ਦੇਣ ਲੱਗ ਪਿਆ। ਇਸ ਕਰਕੇ ਬੰਦੇ ਉਹ ਬਿਠਾਓ ਜਿਹੜੇ ਸਾਡੀ ਬੋਲੀ ਬੋਲਣ ਤੇ ਸਾਨੂੰ ਇਹਨਾਂ ਗੋਲਕਾਂ ਦਾ ਪੈਸਾ ਦੇਣ। ਮੂੰਹ ਬੰਦ ਕਰ ਲਈ ਕੁਰਬਾਨੀ, ਅਗਲਿਆਂ ਨੂੰ ਸਰਕਾਰਾਂ ਨੂੰ ਪਤਾ ਲੱਗ ਗਿਆ ਇਹ ਸਰੀਰ ਲੇਖੇ ਲਾ ਸਕਦੇ ਆ, ਪਰ ਇਸ ਮਾਇਆ ਨੂੰ ਦੁਰਵਰਤੋਂ ਹੋਣ ਨਹੀਂ ਦੇਣਗੇ।
ਅੱਜ ਕਿੱਥੇ ਚਲਾ ਗਿਆ ਸਾਡਾ ਸਿਸਟਮ ਸਾਰਾ ਹੀ? ਸਾਰਾ ਕੁਝ ਹੀ ਹਿੱਲ ਕੇ ਬਹਿ ਗਿਆ। ਅਸੀਂ ਇਹਨਾਂ ਗੱਲਾਂ ਨੂੰ ਸਮਝਣ ਨੂੰ ਤਿਆਰ ਹੀ ਨਹੀਂ। ਤਾਂ ਇਹ ਘਟਨਾ ਤੋਂ ਕੀ ਪਤਾ ਲੱਗਦਾ? ਇਹ ਗੱਲ ਐਵੇਂ ਨਹੀਂ ਹੋਈ। ਦਾਦਿਆਂ ਪੜਦਾਦਿਆਂ ਤੋਂ ਜੋ ਅਸੂਲ ਪਾਲੇ ਹੋਏ ਸੀ, ਜੋ ਉਹਨਾਂ ਦੇ ਭਰਾਵਾਂ ਵਿੱਚ ਭਾਈ ਮਨੀ ਸਿੰਘ ਦੇ ਜਿਹੜੇ ਭਰਾ ਨੇ, ਉਹਨਾਂ ਵਿੱਚੋਂ ਇੱਕ, ਉਹਨਾਂ ਦਾ ਇੱਕ ਭਰਾ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੁੰਦਾ ਹੈ, ਇੱਕ ਭਰਾ ਉਹਨਾਂ ਦਾ ਨਦੌਣ ਦੀ ਜੰਗ ਵਿੱਚ ਸ਼ਹੀਦ ਹੁੰਦਾ, ਇੱਕ ਭਰਾ ਉਹਨਾਂ ਦਾ ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੁੰਦਾ। ਵੱਖ-ਵੱਖ ਸਮਿਆਂ ਤੇ ਭਰਾ ਸ਼ਹੀਦ ਹੋਏ। ਘਰ ਵਿੱਚ ਇੱਕ ਲਾਸ਼ ਪਈ ਹੋਵੇ ਨਾ, ਇੱਕ ਲਾਸ਼, ਭਾਈ ਉਦੇ ਸਿੰਘ ਸਿਰਸਾ ਨਦੀ ਦੇ ਕੰਢੇ ਤੇ ਸ਼ਹੀਦ ਹੋ ਗਿਆ ਸੀ ਤੇ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਲੈ ਕੇ ਗੁਰੂ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਕੋਟਲੇ ਪਿੰਡ ਨਿਹੰਗ ਖਾਂ ਦੇ ਘਰ ਪਹੁੰਚ ਗਏ। ਇੱਕ ਭਰਾ ਸ਼ਹੀਦ ਹੋ ਗਿਆ, ਦੂਜੇ ਭਰਾ ਨੂੰ ਜ਼ਖਮੀ ਹਾਲਤ 'ਚ ਅੱਗੇ ਲੈ ਕੇ ਚਲੇ ਗਏ। 2 ਮਿੰਟ ਸੋਚ ਕੇ ਵੇਖਿਓ, ਇਹ ਉਹ ਗੁਰੂ ਕੇ ਲਾਲ ਸੀ ਜਿਹੜੇ ਅੱਜ ਕੁਰਬਾਨੀਆਂ ਕਰਕੇ ਵੀ ਜਿਉਂਦੇ ਆ, ਸ਼ਹੀਦੀਆਂ ਪਾ ਕੇ ਵੀ ਜਿਉਂਦੇ ਆ। ਇੱਥੇ ਲਾਸ਼ਾਂ ਵੀ ਤੁਰੀਆਂ ਫਿਰਦੀਆਂ ਨੇ। ਕੋਈ ਬੰਦਾ 80 90 ਸਾਲ 100 ਸਾਲ ਵੀ ਉਮਰ ਭੋਗ ਕੇ ਚੱਲ, ਇਹ ਸਾਰਾ ਮੁੱਢ ਪਤਾ ਕਿੱਥੋਂ ਬੱਝਾ ਸੀ? ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਸਾਹਿਬਜ਼ਾਦੇ ਵੇਖੋ ਤੁਸੀਂ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਵੇਖੋ ਤੁਸੀਂ, ਕੁਰਬਾਨੀਆਂ ਕੀਤੀਆਂ ਮਹਾਰਾਜ ਨੇ, ਅਸੂਲਾਂ ਉੱਤੇ ਪਹਿਰਾ ਦਿੱਤਾ। ਅੱਜ ਬੇਅਸੂਲੇ ਲੋਕ ਤੁਰੇ ਫਿਰਦੇ, ਠੱਗੀਆਂ ਵੱਜ ਰਹੀਆਂ, ਠੋਰੀਆਂ ਵੱਜ ਰਹੀਆਂ, ਬੇਈਮਾਨੀਆਂ ਹੋ ਰਹੀਆਂ, ਇੱਧਰੋਂ ਲੁੱਟ ਖਸੁੱਟ ਕਰਦੇ ਫਿਰਦੇ ਨੇ ਸਾਡੇ ਸਮਾਜ ਦੇ ਲੋਕ, ਬੇਈਮਾਨੀ। ਇੱਕ ਨੌਜਵਾਨ ਵੀਰੋ, ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ, ਸਾਫ਼ ਸੁਥਰੀ ਆਪਣੀ ਕਿਰਤ ਰੱਖਿਓ। ਉਹ ਪੈਸਾ ਆਪਣੇ ਘਰ ਲੈ ਕੇ ਨਾ ਜਾਇਓ ਜਿਸ ਪੈਸੇ ਉੱਤੇ ਤੁਹਾਡਾ ਹੱਕ ਨਹੀਂ ਹੈ। ਥੋੜੇ ਪੈਸੇ ਵੀ ਤੁਹਾਡੇ ਘਰ ਆਉਣਗੇ ਤੇ ਬਰਕਤ ਬੜੀ ਪਵੇਗੀ, ਤਜਰਬਾ ਕਰਕੇ ਵੇਖਿਓ ਕਦੇ। ਬੇਈਮਾਨੀ ਦਾ ਪੈਸਾ ਤੁਹਾਡੇ ਘਰ ਪਹਿਲਾਂ ਜਿਹੜਾ ਇਮਾਨਦਾਰੀ ਦਾ ਪੈਸਾ ਨਾ, ਉਹਨੂੰ ਵੀ ਖਰਾਬ ਕਰ ਦਿੰਦਾ ਹੈ, ਪਰ ਇਮਾਨਦਾਰੀ ਦਾ ਪੈਸਾ ਤੁਹਾਨੂੰ ਅੰਦਰੋਂ ਤਗੜਾ ਕਰਦਾ ਹੈ। ਕੋਈ ਵੀ ਕਿਰਤ ਕਰੋ ਆਪਣੀ, ਕੋਈ ਕਾਰੋਬਾਰ ਕਰੋ ਆਪਣਾ, ਇੱਕ ਕੰਮ ਕਰਨ ਲੱਗਿਆ ਕਦੀ ਸੰਗੋ ਨਾ। ਅਸੀਂ ਯੂਰਪ ਹੋ ਕੇ ਆਏ ਹਾਂ, ਇਟਲੀ ਵੇਖਿਆ ਸੀ, ਜਰਮਨ ਵੇਖਿਆ, ਸਪੇਨ ਵੇਖਿਆ, ਸਾਡੇ ਵੀਰ ਉੱਥੇ ਮਿਹਨਤ ਕਰਦੇ ਆ, ਕੰਮ ਕਰਦੇ ਆ। ਇੱਥੇ ਵੀ ਤੁਸੀਂ ਕੰਮ ਕਰੋ, ਚਾਰ ਦੋ ਵੀਰ ਰਲ ਜਾਓ ਇਕੱਠੇ, ਦੋਵੇਂ ਜਾਣੇ ਰਲ ਕੇ ਜੇ ਬਾਹਰ ਪੈਸਾ ਲਾਉਣਾ, ਇੱਥੇ ਚਾਰ ਰਲ ਕੇ ਕਹੋ ਆਜੋ ਆਪਾਂ ਇੱਥੇ ਰਾਜਪੁਰੇ ਜਾ ਕੇ ਨਿੱਕਾ ਜਿਹਾ ਕੋਈ ਕਾਰੋਬਾਰ ਖੋਲ੍ਹੀਏ, ਕੋਈ ਫੂਡ ਦਾ ਕੰਮ ਖੋਲ੍ਹ ਲਈਏ। ਦੋ ਜਣ ਰਲ ਜਾਓ, ਤਿੰਨ ਰਲ ਜਾਓ। ਐਵੇਂ ਕਿਸੇ ਨੂੰ ਨਾ ਕਹੋ ਉਹ ਦੂਜੀਆਂ ਸਟੇਟਾਂ ਤੋਂ ਆਣ ਕੇ ਸਾਡੇ ਇੱਥੇ ਸੂਬੇ 'ਚ ਮੱਲ ਮਾਰੀ ਜਾਂਦੇ। ਜਦੋਂ ਆਪਾਂ ਨਹੀਂ ਕੰਮ ਕਰਨਾ, ਉਹਨਾਂ ਤੇ ਕਰਨਾ ਹੀ ਹੈ ਨਾ ਫਿਰ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ। ਇੱਕ ਆਪਣੇ ਅੰਦਰ ਇਮਾਨਦਾਰੀ ਰੱਖੋ। ਜਦੋਂ ਤੁਸੀਂ ਕੰਮ ਕਰਨਾ, ਤੁਸੀਂ ਲੇਟ ਆਉਣਾ, ਤੁਹਾਨੂੰ ਜੇ ਕਿਸੇ ਨੇ ਟੋਕਿਆ ਨਾ, ਉਹਦਾ ਗੁੱਸਾ ਨਾ ਕਰੋ। ਕਹੋ ਜੇ ਇਹਨੇ ਲੇਟ ਆਉਣ ਤੋਂ ਟੋਕਿਆ, ਹੋ ਸਕਦਾ ਇੱਥੇ ਮੈਂ ਗਲਤ ਹੋਵਾਂ, ਕਿਉਂਕਿ ਜਿਹਨੇ ਪੈਸੇ ਦੇਣੇ ਆ ਨਾ, ਉਹਨੇ ਸਾਡੇ ਕੋਲੋਂ ਕੰਮ ਵੀ ਪੂਰਾ ਲੈਣਾ। ਉਹਨੇ ਕਹਿਣਾ ਭਾਈ ਤੂੰ ਲੇਟ ਆਇਆ, ਮੈਨੂੰ ਕੰਮ ਪੂਰਾ ਦੇ।
ਮੈਂ ਆਪਣੇ ਜੀਵਨ 'ਚ ਐਸੇ ਐਸੇ, ਜਲੰਧਰ ਇੱਕ ਵੀਰ ਸਾਨੂੰ ਮਿਲੇ ਅੰਮ੍ਰਿਤਸਰ ਏਅਰਪੋਰਟ 'ਤੇ, ਉਹਨਾਂ ਦਾ ਆਪਣਾ ਆਹ ਜਿਹੜੀਆਂ ਪਾਰਕਾਂ ਬਣਦੀਆਂ ਨੇ, ਜਿਹੜਾ ਗਾਰਡਨ ਆ, ਜਿੰਨਾ ਵੀ ਟੂਲ ਬਣਦਾ ਵਾ, ਮਸ਼ੀਨਾਂ, ਉਹਨਾਂ ਦਾ ਆਪਣਾ ਬਹੁਤ ਵੱਡਾ ਕਾਰੋਬਾਰ ਹੈ। ਕਹਿੰਦੇ ਮੈਂ ਤੇ ਮੇਰੇ ਪਿਤਾ ਨੇ ਪ੍ਰਣ ਕੀਤਾ ਸੀ ਕਿ ਅਸੀਂ ਪੰਜਾਬੀ ਆਪਣੇ ਕਾਰੋਬਾਰ 'ਚ ਰੱਖਣੇ। ਪਰ ਜਿਹੜੀ ਉਹਨਾਂ ਨੇ ਇੱਕ ਸ਼ਿਕਵਾ ਕੀਤਾ ਉਹ ਵੀ ਸੁਣਨ ਵਾਲਾ ਹੈ। ਉਹ ਕਹਿੰਦੇ ਸਾਡੇ ਕੰਨਾਂ ਨੂੰ ਹੱਥ ਲਵਾਤੇ ਕਈਆਂ ਨੇ। ਜੇ ਲੇਟ ਆਇਆ ਨੌਜਵਾਨ ਤਾਂ ਅਸੀਂ ਪੁੱਛਿਆ ਵੀ ਤੂੰ ਲੇਟ ਕਿਉਂ ਆਇਆ? ਉਸ ਲੇਟ ਆਉਣ ਦੀ ਬਜਾਏ ਕਹਿੰਦਾ ਜੀ ਮੇਰਾ ਹਿਸਾਬ ਕਰ ਦਿਓ। ਤੇ ਅਸੀਂ ਕਿਹਨੂੰ ਰੱਖੀਏ? ਸਾਨੂੰ ਥੋੜ੍ਹਾ ਬਹੁਤਾ ਆਪਣੀ ਜ਼ਿੰਦਗੀ 'ਚ ਵਿਦੇਸ਼ਾਂ ਵਿੱਚ ਵੀ ਜਾ ਕੇ ਤਾਂ ਸਾਡੇ ਨੌਜਵਾਨ ਕੰਮ ਕਰਦੇ ਆ ਨਾ, ਮਿਹਨਤ ਕਰਦੇ ਆ ਨਾ। ਕੰਮ ਕਰੋ, ਮਿਹਨਤ ਕਰੋ। ਕੰਮ ਕਰਨ ਵਾਲਾ ਬੰਦਾ ਕਦੀ ਵੀ ਭੁੱਖਾ ਨਹੀਂ ਮਰਦਾ, ਨਹੀਂ ਕਰਦਾ। ਕੋਈ ਵੀ ਕੰਮ ਸਿੱਖ ਲਓ, ਲੱਕੜ ਦਾ ਕੰਮ ਸਿੱਖ ਲਓ, ਟਾਈਲਾਂ ਲਾਉਣੀਆਂ ਸਿੱਖ ਲਓ, ਕਲਾ ਸਿੱਖੋ ਆਪਣੇ ਅੰਦਰ, ਕੰਮ ਕਰਨ ਦੀ ਕਲਾ ਸਿੱਖੋ। ਕੋਈ ਵੀ ਕੰਮ ਹੈ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ, ਕੰਮ ਕੰਮ ਹੀ ਹੁੰਦਾ। ਆ ਵਿਦੇਸ਼ਾਂ ਵਿੱਚ ਜਿਹੜਾ ਘਾਹ ਕੱਟਦਾ ਨਾ, ਉਹ ਵੀ ਆਪਣੇ ਆਪ ਨੂੰ ਪਤਾ ਕੀ ਕਹਿੰਦਾ, ਮੈਂ ਜੌਬ ਕਰਕੇ ਆਇਆ। ਵਿਦੇਸ਼ਾਂ ਵਿੱਚ ਕੋਈ ਘਾਹ ਵੀ ਕੱਟ ਕੇ ਆਉਂਦਾ ਨਾ, ਉਹਨੂੰ ਪਤਾ ਕਿੱਥੋਂ ਆਇਆ, ਕਹਿੰਦਾ ਮੈਂ ਆਪਣੀ ਜੌਬ ਤੋਂ ਆਇਆ। ਕੰਮ ਨੂੰ ਜੌਬ ਕਹੋ ਆਪਣੀ, ਮੇਰਾ ਕੰਮ ਹੈ, ਛੋਟਾ ਹੈ ਜਾਂ ਵੱਡਾ, ਫਿਰ ਕਿਹੜੀ ਗੱਲ, ਕੰਮ ਤੇ ਕੰਮ ਹੀ ਹੈ। ਜਿਸ ਬੰਦੇ ਨੇ ਆਪਣੀ ਜ਼ਿੰਦਗੀ 'ਚ ਕੰਮ ਕੀਤਾ ਨਾ, ਉਹ ਕਦੀ ਵੀ ਭੁੱਖਾ ਨਹੀਂ ਮਰਦਾ ਪਿਆਰਿਓ। ਨਾ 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 ਨਾ, ਭੁੱਖਾ ਨਹੀਂ ਮਰਦਾ। ਆਪਾਂ ਆਪਣੇ ਘਰਾਂ ਵਿੱਚ ਵੀ ਕੰਮ ਕਰਦੇ ਹਾਂ, ਮਿਹਨਤ ਕਰੋ ਆਪਣੇ ਘਰਾਂ ਦੇ ਵਿੱਚ। ਘਰਾਂ 'ਚ ਮੱਝਾਂ ਦੋ ਰੱਖੀਆਂ, ਮੈਂ ਕਹਿੰਦਾ ਜੇ ਘਰ 'ਚ ਮੱਝਾਂ ਹੀ ਦੋ ਰੱਖੀਆਂ ਨਾ, ਉਹਨੂੰ ਸਵੇਰੇ ਟਾਈਮ ਨਾਲ ਉੱਠ ਕੇ ਪੱਠੇ ਪਾ ਦਿਓ, ਉਹਨੂੰ ਨਵਾ ਦਿਓ, ਸਿਰ 'ਤੇ ਪੱਖਾ ਲੱਗਾ, ਦੋ ਵਾਰ ਉਹਦਾ ਇਸ਼ਨਾਨ ਕਰਾ ਦਿਓ, ਸ਼ਾਮਾਂ ਤੱਕ ਅੱਧਾ ਕਿਲੋ ਦੁੱਧ ਉਹਨੇ ਵਧਾ ਹੋਣਾ। ਤੇ ਜੇ ਸਵੇਰ ਦੀਆਂ ਭੁੱਖੀਆਂ ਬੱਝੀਆਂ ਵਾ, ਪੱਠੇ ਪਾਏ ਕੋਈ ਨਹੀਂ, ਤੇ ਆਪ ਪੀਰਾਂ ਦੇ ਤੁਰ ਪਓ, ਫੱਕਰਾਂ ਨੂੰ ਕਹੋ ਬਾਬਾ ਜੀ ਸਾਡੀ ਮੱਝ ਦੁੱਧ ਦੇ ਆਵੇ। ਹੁਣ ਬਾਬੇ ਨੇ ਕਿਹੜਾ ਗਾਚਾ ਬੀਜਿਆ ਵੀ ਤੁਹਾਡੇ ਘਰ ਛੱਡ ਆਊਗਾ ਟੋਕਰਾ ਭਰ ਕੇ? ਬਾਬੇ ਨੇ ਪੱਠੇ ਬੀਜੇ ਆ ਜੀ? ਬੋਲੋ ਸਾਧ ਸੰਗਤ, ਬੋਲੋ ਗੁਰੂ ਕੇ ਪਿਆਰਿਓ। ਤੁਸੀਂ ਮੱਝਾਂ ਆਪਣੇ ਘਰ ਰੱਖ ਕੇ ਬਾਬੇ ਨੂੰ ਵੀ ਕਹੋ ਜਾ ਕੇ, ਬਾਬਾ ਜੀ ਸਾਡੀਆਂ ਮੱਝਾਂ ਦੁੱਧ ਵੱਧ ਦੇਣ, ਤੇ ਬਾਬੇ ਨੂੰ ਕਹੋ ਕਰ ਅਰਦਾਸ ਤਗੜਾ ਹੋ ਕੇ ਭਲਾ ਤੇ ਤੇਰੀ ਇਕੱਲੀ ਅਰਦਾਸ ਕੀਤਿਆਂ ਗੱਲ ਬਣ ਜਾਣੀ ਆ। ਮੱਝ ਨੂੰ ਗਾਚਾ ਪਾਉਣਾ ਪੈਣਾ, ਪੱਠੇ ਪਾਉਣੇ ਪੈਣੇ, ਗਤਾਵਾ ਕਰਨਾ ਪੈਣਾ, ਤਾਂ ਜਾ ਕੇ 10 ਲੀਟਰ ਦੁੱਧ ਦੇਊਗੀ। ਤੁਹਾਨੂੰ ਪ੍ਰੈਕਟੀਕਲ ਕੰਮ ਕਰਨਾ ਪੈਣਾ, ਮਿਹਨਤ ਕਰਨੀ ਪੈਣੀ ਹੈ। ਮੱਝਾਂ ਗਾਵਾਂ ਨੂੰ ਜੋ ਉਹਦੀ ਬਣਦੀ ਖੁਰਾਕ ਦਿਓ। ਜੇ ਦੋ ਗੱਡੀਆਂ ਰੱਖੀਆਂ, ਟੈਕਸੀ ਰੱਖੀ ਹੈ, ਉਹਦੀ ਟਾਈਮ ਨਾਲ ਸਰਵਿਸ ਕਰਾਓ।